ਕਿਵੇਂ ਦੇਖਦੇ ਹੋ, Priyanka Gandhi ਪਹਿਲੀ ਵਾਰ ਖੜੇ ਹੋਏ ਚੋਣਾਂ ਦੇ ਵਿੱਚ ਤੇ ਇੱਕ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ ਤੇ ਇਹ ਵੀ ਕਿਹਾ ਜਾਂਦਾ ਵੀ ਉਹ ਇੰਦਰਾ ਗਾਂਧੀ ਦਾ ਦੂਜਾ ਰੂਪ ਵੀ ਨੇ?
ਸਮਝਿਆ ਜਾ ਰਿਹਾ ਹੈ ਕਿ Priyanka Gandhi ਭਵਿੱਖ ਦੇ ਵਿੱਚ ਸ਼ਾਇਦ ਪ੍ਰਾਈਮ ਮਿਨਿਸਟਰ ਕੈਂਡੀਡੇਟ ਕਦੇ ਨਾ ਕਦੇ ਬਣ ਸਕਦੇ ਹੋ। Priyanka Gandhi ਜੋ ਕਿ ਬਹੁਤ ਵਧੀਆ ਬੁਲਾਰੇ ਵੀ ਨੇ, ਸਟੇਜ ਤੇ ਖਲੋ ਕੇ ਜਦੋਂ ਬੋਲਦੇ ਆ ਲੋਕਾਂ ਦੇ ਨਾਲ ਅੱਖ 'ਚ ਅੱਖ ਪਾ ਕੇ, ਤਾਂ ਬਹੁਤ ਵਧੀਆ ਕਮਿਊਨੀਕੇਟਰ ਵੀ ਨੇ ਉਹ। ਜੇ ਅਸੀਂ ਕਹਿ ਸਕੀਏ, ਰਾਹੁਲ ਗਾਂਧੀ ਦੇ ਮੁਕਾਬਲੇ ਉਹਨਾਂ ਦੀ ਕਮਿਊਨੀਕੇਸ਼ਨ ਜ਼ਿਆਦਾ ਸਟਰੋਂਗ ਹੈਗੀ ਆ। ਇੰਦਰਾ ਗਾਂਧੀ ਦੀ ਰਿਪਲੇਸਮੈਂਟ ਵਰਗੀ ਗੱਲ ਕੋਈ ਹੋ ਰਹੀ ਹੈ, ਕਿਉਂਕਿ ਜਿਵੇਂ ਇੰਦਰਾ ਗਾਂਧੀ ਭਾਸ਼ਣ ਕਰਦੇ ਸੀ, ਭਾਵੇਂ ਮੇਰੀ ਗੱਲ ਸੁਣ ਕੇ ਕੁਝ ਲੋਕ ਗੁੱਸੇ ਹੋਣਗੇ, ਤੁਸੀਂ ਇੰਦਰਾ ਗਾਂਧੀ ਦੀ ਤਾਰੀਫ ਕਰਦੇ ਹੋ, ਪਰ ਪੱਤਰਕਾਰ ਦਾ ਕੰਮ ਹੁੰਦਾ ਹੈ ਨਿਰਪੱਖ ਗੱਲ ਕਰਨੀ। ਇੰਦਰਾ ਗਾਂਧੀ ਜਦੋਂ ਰੇਡੀਓ ਤੇ ਬੋਲਦੇ ਸੀ, ਕਿਉਂਕਿ ਪਹਿਲਾਂ ਟੀਵੀ ਨਹੀਂ ਸੀ ਹੁੰਦਾ, ਤਾਂ ਲੋਕੀ ਖੜ ਜਾਂਦੇ ਸੀ। ਇੰਦਰਾ ਨੂੰ ਸੁਣਨ ਵਾਸਤੇ ਲੋਕ ਖੜ ਜਾਂਦੇ ਸੀਗੇ ਕਿ ਇੰਦਰਾ ਗਾਂਧੀ ਬੋਲਦੀ, ਕਿਉਂਕਿ ਉਹਦੀ ਆਵਾਜ਼ ਦੇ ਵਿੱਚ ਦਮ ਬੜਾ ਸੀ, ਬੜੀ ਲਲਕਾਰ ਕੇ ਬੋਲਦੇ ਸੀ। ਸੋ ਉਹੀ ਇੱਕ ਬਿੰਬ ਜਿਹੜਾ ਉਹ ਪ੍ਰਿਯੰਕਾ ਦੇ ਵਿੱਚ ਦਿਸਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਤਾਂ ਚੋਣਾਂ ਹੋਈਆਂ ਹੋਈਆਂ, ਉੱਥੇ ਹੀ Wayanad ਦੀ ਸੀਟ ਦੀ ਗੱਲ ਕਰਦੇ ਹਾਂ, ਜਿੱਥੇ Priyanka Gandhi ਪਹਿਲੀ ਵਾਰ ਚੋਣ ਲੜੇ ਤੇ ਇੱਕ ਸ਼ਾਨਦਾਰ ਜਿੱਤ ਪ੍ਰਾਪਤ ਕਰੀ ਹੈ, ਜਿਹਦੇ ਚੱਲਦੇ ਗੱਲਬਾਤ ਕਰਾਂਗੇ। ਸਾਡੇ ਚੈਨਲ ਦੇ ਗਰੁੱਪ ਐਡੀਟਰ ਨੇ ਅਮਰਜੀਤ ਸਿੰਘ ਜੀ ਵੜੈਚ, ਉਹਨਾਂ ਗੱਲਬਾਤ ਕਰਦੇ। ਵੜੈਚ ਸਾਹਿਬ, ਕਿਵੇਂ ਦੇਖਦੇ ਹੋ, Priyanka Gandhi ਪਹਿਲੀ ਵਾਰ ਖੜੇ ਹੋਏ ਚੋਣਾਂ ਦੇ ਵਿੱਚ ਤੇ ਇੱਕ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ ਤੇ ਇਹ ਵੀ ਕਿਹਾ ਜਾਂਦਾ ਵੀ ਉਹ ਇੰਦਰਾ ਗਾਂਧੀ ਦਾ ਦੂਜਾ ਰੂਪ ਵੀ ਨੇ ਜੀ?
ਦੇਖੋ, ਰਾਸ਼ਟਰੀ ਪੱਧਰ ਤੇ ਜਿਹੜੀ ਸਾਡੀ ਰਾਜਨੀਤੀ ਹੈ ਨਾ ਉਹਨੂੰ ਜੇ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਵੇਖੋ ਤਾਂ ਉਹਦੇ ਵਿੱਚ ਨਵੇਂ-ਨਵੇਂ ਕਰੈਕਟਰ ਜਿਹੜੇ ਆ ਉਹ ਆਉਂਦੇ ਆ। ਜਵਾਹਰ ਲਾਲ ਨਹਿਰੂ ਸੀ Congress ਦੇ ਵਿੱਚ, ਫਿਰ ਉਸ ਤੋਂ ਬਾਅਦ ਸ਼ਾਸਤਰੀ ਜੀ ਆਏ, ਫਿਰ ਇੰਦਰਾ ਜੀ ਆਏ, ਫਿਰ ਰਾਜੀਵ ਗਾਂਧੀ, ਹਾਂਜੀ, ਤੇ ਰਾਜੀਵ ਗਾਂਧੀ ਤੋਂ ਬਾਅਦ ਫਿਰ ਜਿਹੜੇ ਆ ਉਹ ਨਰਸਿਮਹਾ ਰਾਓ, ਮਨਮੋਹਨ ਸਿੰਘ। ਸੋ ਇਹ ਬਦਲਦੇ ਰਹਿੰਦੇ ਆ ਸਮੇਂ ਦੇ ਨਾਲ, ਨਵੀਂ ਲੀਡਰਸ਼ਿਪ ਤਾਂ ਹੋਣੀ ਹੁੰਦੀ ਹੈ। ਪਰ ਬੜੇ ਦੇਰ ਤੋਂ ਇਹ ਮਹਿਸੂਸ ਕੀਤਾ ਜਾ ਰਿਹਾ ਸੀ ਕਿ Priyanka Gandhi ਜੋ ਕਿ ਬਹੁਤ ਵਧੀਆ ਬੁਲਾਰੇ ਵੀ ਨੇ, ਸਟੇਜ ਤੇ ਖਲੋ ਕੇ ਜਦੋਂ ਬੋਲਦੇ ਆ ਲੋਕਾਂ ਦੇ ਨਾਲ ਅੱਖ 'ਚ ਅੱਖ ਪਾ ਕੇ, ਤਾਂ ਬਹੁਤ ਵਧੀਆ ਕਮਿਊਨੀਕੇਟਰ ਵੀ ਨੇ ਉਹ। ਜੇ ਅਸੀਂ ਕਹਿ ਸਕੀਏ, ਰਾਹੁਲ ਗਾਂਧੀ ਦੇ ਮੁਕਾਬਲੇ ਉਹਨਾਂ ਦੀ ਕਮਿਊਨੀਕੇਸ਼ਨ ਜ਼ਿਆਦਾ ਸਟਰੋਂਗ ਹੈਗੀ ਆ, ਬਾਡੀ ਲੈਂਗੁਏਜ ਵੀ ਵਧੀਆ ਹੈ, ਉੱਚੇ ਲੰਮੇ ਹੈ, ਔਰ ਲੋਕ ਬਤੌਰ ਜਿਹੜੀ ਆ ਉਹ ਔਰਤ ਹੋਣ ਦੇ ਨਾਤੇ ਵੀ ਉਹਨਾਂ ਨੂੰ ਦੇਖਦੇ ਆ, ਪਰ ਬੋਲਣ ਦੀ ਉਹਨਾਂ ਦਾ ਸਟਾਈਲ ਵੀ ਵਧੀਆ। ਸੋ ਬੜੀ ਦੇਰ ਤੋਂ ਇੰਤਜ਼ਾਰ ਸੀ ਕਿ ਉਹ ਪੋਲਿਟਿਕਸ ਦੇ ਵਿੱਚ ਕਿਉਂ ਨਹੀਂ ਆ ਰਹੇ, ਸੋਨੀਆ ਗਾਂਧੀ ਕਿਉਂ ਨਹੀਂ ਉਹਨਾਂ ਨੂੰ ਲੈ ਕੇ ਆ ਰਹੀ। ਸੋ ਇਹ ਮੌਕਾ ਉਹਨਾਂ ਨੇ ਲੱਭਿਆ, ਬੜਾ ਸੌਖਾ ਮੌਕਾ ਇਹ ਸੀ ਕਿ Wayanad ਤੋਂ ਪਹਿਲਾਂ ਰਾਹੁਲ ਗਾਂਧੀ ਜਿੱਤੇ ਆ, ਕੋਈ 3 ਲੱਖ ਦੇ ਵੱਧ ਤੋਂ ਵੋਟਾਂ ਦੇ ਫਰਕ ਨਾਲ ਜਿੱਤੇ ਸੀਗੇ ਉਹ। ਸੋ ਉਹ ਸ਼ਾਇਦ ਇਸ ਮੌਕੇ ਦੀ ਤਲਾਸ਼ ਵਿੱਚ ਸੀ ਕਿ ਕੋਈ ਸੇਫ ਸੀਟ ਜਿਹੜੀ ਹੈ ਉਹ ਦਿੱਤੀ ਜਾਵੇ Priyanka Gandhi ਨੂੰ, ਤਾਂ ਕਿ ਉਹਦਾ ਜਿਹੜਾ ਡੈਬਿਊ ਹੈ ਜਾਂ ਕਹਿ ਸਕਦੇ ਹਾਂ ਕਿ ਜਿਹੜੀ ਉਹਦੀ ਪਲੇਠੀ ਚੋਣ ਹੈ ਉਹ ਜਿੱਤੇ, ਤਾਂ ਕਿ ਉਹ ਇੱਕ ਤੁਹਾਨੂੰ ਬੈਜ ਮਿਲ ਜਾਂਦਾ ਕਿ ਇਹ ਪਹਿਲੀ ਚੋਣ ਲੜੇ ਸੀ, ਪਹਿਲੀ ਚੋਣ ਹੀ ਜਿੱਤ ਗਏ। ਨਹੀਂ ਤਾਂ ਫਿਰ ਕਈ ਕਹਿੰਦੇ ਜੀ ਇਹ ਫਲਾਣੇ ਥਾਂ ਤੋਂ ਜਿੱਤੇ ਖੜੇ ਸੀ, ਹਾਰ ਗਏ, ਫਲਾਣੀ ਥਾਂ ਤੋਂ ਹਾਰ ਗਏ। ਸੋ ਉਹਨਾਂ ਨੂੰ ਬੜਾ ਵੱਡਾ ਇੱਕ ਮੌਕਾ ਮਿਲ ਗਿਆ, ਜਿੱਥੇ ਉੱਥੇ ਰਾਹੁਲ ਗਾਂਧੀ ਦੀ ਪਹਿਲਾਂ ਜਿਹੜੀ ਲੋਕਪ੍ਰਿਯਾ ਸੀ ਜਾਂ ਉਹਦੀ ਕੇਰਲਾ ਕਾਂਗਰਸ ਦੀ ਜਿਹੜੀ ਉੱਥੇ ਪੈਂਠ ਬਣੀ ਹੋਈ ਆ, ਉਹਦਾ ਵੀ ਫਾਇਦਾ ਉਹਨਾਂ ਨੂੰ ਹੋਇਆ ਔਰ ਪ੍ਰਿਯੰਕਾ ਨੂੰ ਆਪਣੀ ਪਰਸਨੈਲਿਟੀ ਦਾ ਵੀ ਜਿਹੜਾ ਉੱਥੇ ਫਾਇਦਾ ਹੋਇਆ। ਤੁਸੀਂ ਵੇਖੋ ਅੱਜ ਜਿਹੜੇ ਰਿਜ਼ਲਟ ਜਿਹੜੇ ਉੱਥੇ ਆਏ ਆ, ਹਾਲਾਂਕਿ ਮਹਾਰਾਸ਼ਟਰ ਦੇ ਵਿੱਚ ਦੋ ਥਾਵਾਂ ਤੇ, ਮਹਾਰਾਸ਼ਟਰ ਵਿੱਚ ਹੋ ਰਹੀ ਸੀ ਨਾਲ ਦੀ ਨਾਲ ਨੰਦੇੜ ਦੇ ਵਿੱਚ ਇੱਕ ਲੋਕ ਸਭਾ ਤੇ, ਕਿਉਂਕਿ ਉੱਥੇ ਪਹਿਲਾਂ ਜਿਹੜਾ ਉਹ ਮੈਂਬਰ ਪਾਰਲੀਮੈਂਟ ਜਿਹੜੀ ਉਹਨਾਂ ਦੀ ਡੈਥ ਹੋ ਗਈ ਸੀਗੀ। ਇੱਧਰ ਰਾਹੁਲ ਗਾਂਧੀ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ, ਕਿਉਂਕਿ ਉਹ ਦੋ ਥਾਵਾਂ 'ਚੋਂ ਜਿੱਤੇ ਸੀਗੇ, ਰਾਏਬਰੇਲੀ ਤੋਂ, ਇੱਥੋਂ ਯੂਪੀ ਦੇ ਵਿੱਚੋਂ। ਸੋ ਉਹਨਾਂ ਨੂੰ ਬੜੀ ਸੇਫ ਸੀਟ ਲੱਭੀ, ਉਹਨੂੰ ਉੱਥੇ ਖੜਾ ਕੀਤਾ ਔਰ ਉੱਥੇ ਉਹਨਾਂ ਨੂੰ ਆਪਣੀ ਪਰਸਨੈਲਿਟੀ ਦਾ ਵੀ ਫਾਇਦਾ ਹੋਇਆ, ਰਾਹੁਲ ਗਾਂਧੀ ਦਾ ਤਾਜ਼ਾ ਤਾਜ਼ਾ ਜਿਹੜੀ ਚੋਣ ਜਿੱਤੀ ਹੈ ਉਹਦਾ ਵੀ ਜਿਹੜਾ ਉਹਨੂੰ ਉੱਥੇ ਉਹ ਫਾਇਦਾ ਹੋ ਗਿਆ।
ਜੀ।
ਜਿਹੜੇ ਰਿਜ਼ਲਟ ਦੀ ਆਪਾਂ ਗੱਲ ਕਰ ਰਹੇ ਹਾਂ, ਅੱਜ 6 ਲੱਖ ਤੋਂ ਵੱਧ ਵੋਟ Priyanka Gandhi ਨੂੰ ਜਿਹੜੀ ਹੈ ਉਹ ਪਈ ਹੈ, ਜਦੋਂ ਤੱਕ ਸਾਡੇ ਕੋਲੇ ਲਾਸਟ ਅਸੀਂ ਪ੍ਰੋਗਰਾਮ ਰਿਕਾਰਡ ਕਰਦੇ ਸੀ, ਔਰ 4 ਲੱਖ ਤੋਂ ਉੱਪਰ ਦੇ ਮਾਰਜਨ ਨਾਲ ਜਿੱਤਣਾ ਇੱਕ ਬਹੁਤ ਵੱਡੀ ਜਿੱਤ ਹੈਗੀ ਆ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਵੀ ਜਿਹੜੀਆਂ ਚੋਣਾਂ ਹੋਈਆਂ, ਜਿਵੇਂ ਚਰਨਜੀਤ ਚੰਨੀ ਜਿੱਤੇ ਬੜੇ ਵੱਡੇ ਮਾਰਜਨ ਤੇ, ਭਾਈ ਅੰਮ੍ਰਿਤਪਾਲ ਜਿੱਤੇ ਬੜੇ ਵੱਡੇ ਮਾਰਜਨ ਤੇ, ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਤਰਨਤਾਰਨ ਤੋਂ ਜਿੱਤੇ ਸੀਗੇ। ਸੋ ਇਹ 4 ਲੱਖ ਦਾ ਮਾਰਜਨ ਇੱਕ ਬਹੁਤ ਵੱਡਾ ਹੈ। ਇਹਦੇ ਵਿੱਚ ਉਹਨਾਂ ਦੀ ਆਪਣੀ ਲੋਕਪ੍ਰਿਯਤਾ ਵੀ ਹੈ, ਰਾਹੁਲ ਗਾਂਧੀ ਦਾ ਵੀ ਉੱਥੇ ਰਹਿ ਕੇ ਜਿਹੜਾ ਕੁਝ ਉਹਨਾਂ ਨੇ ਆਪਣੇ ਸਮੇਂ ਦੇ ਦੌਰਾਨ ਕੀਤਾ ਔਰ ਉੱਥੋਂ ਦੀ ਕਾਂਗਰਸ ਦਾ ਉਹ ਵੀ ਬਣਿਆ, ਔਰ ਲੋਕਾਂ ਨੂੰ Priyanka Gandhi ਦੀ ਪਰਸਨੈਲਿਟੀ ਨੇ ਜਿਹੜਾ ਉਹ ਆਕਰਸ਼ਿਤ ਕੀਤਾ। ਔਰ ਇਹ ਸਮਝਿਆ ਜਾ ਰਿਹਾ ਹੈ ਕਿ Priyanka Gandhi ਭਵਿੱਖ ਦੇ ਵਿੱਚ ਸ਼ਾਇਦ ਪ੍ਰਾਈਮ ਮਿਨਿਸਟਰ ਕੈਂਡੀਡੇਟ ਕਦੇ ਨਾ ਕਦੇ ਬਣ ਸਕਦੇ ਹੋ।
ਸੋ ਜਿੱਦਾਂ ਕਿ Priyanka Gandhi ਨੇ ਇੱਕ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ, ਲੱਗ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਲੋਕਾਂ ਦਾ ਹੁਣ Priyanka Gandhi ਇੱਕ ਲੇਡੀ ਚਿਹਰਾ ਵੀ ਨੇ, ਬੜੀ ਵੱਡੀ ਭੂਮਿਕਾ ਨਿਭਾ ਸਕਦੇ ਨੇ ਤੇ ਔਰਤਾਂ ਨੂੰ ਵੀ ਖਿੱਚ ਦਾ ਇੱਕ ਕੇਂਦਰ ਬਣ ਸਕਦੇ ਨੇ।
ਦੇਖੋ, ਜਿਸ ਹਿਸਾਬ ਦੇ ਨਾਲ ਉਹ ਬੋਲਦੇ ਆ, ਸਟੇਜ ਤੇ ਖਲੋ ਕੇ ਗੱਲ ਕਰਦੇ ਆ, ਤਾਂ ਮੈਨੂੰ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਇੱਕ ਇੰਦਰਾ ਗਾਂਧੀ ਦੀ ਰਿਪਲੇਸਮੈਂਟ ਵਰਗੀ ਗੱਲ ਕੋਈ ਹੋ ਰਹੀ ਹੈ, ਕਿਉਂਕਿ ਜਿਵੇਂ ਇੰਦਰਾ ਗਾਂਧੀ ਭਾਸ਼ਣ ਕਰਦੇ ਸੀ, ਭਾਵੇਂ ਮੇਰੀ ਗੱਲ ਸੁਣ ਕੇ ਕੁਝ ਲੋਕ ਗੁੱਸੇ ਹੋਣ ਕਿ ਤੁਸੀਂ ਇੰਦਰਾ ਗਾਂਧੀ ਦੀ ਤਾਰੀਫ ਕਰਦੇ ਹੋ, ਪਰ ਪੱਤਰਕਾਰ ਦਾ ਕੰਮ ਹੁੰਦਾ ਹੈ ਨਿਰਪੱਖ ਗੱਲ ਕਰਨੀ।
ਜੀ।
ਇੰਦਰਾ ਗਾਂਧੀ ਜਦੋਂ ਰੇਡੀਓ ਤੋਂ ਬੋਲਦੇ ਸੀ, ਕਿਉਂਕਿ ਪਹਿਲਾਂ ਟੀਵੀ ਨਹੀਂ ਸੀ ਹੁੰਦਾ, ਤਾਂ ਲੋਕੀ ਖੜ ਜਾਂਦੇ ਸੀ।
ਜੀ।
ਇੰਦਰਾ ਨੂੰ ਸੁਣਨ ਵਾਸਤੇ ਲੋਕ ਖੜ ਜਾਂਦੇ ਸੀਗੇ ਕਿ ਇੰਦਰਾ ਗਾਂਧੀ ਬੋਲਦੀ, ਕਿਉਂਕਿ ਉਹਦੀ ਆਵਾਜ਼ ਦੇ ਵਿੱਚ ਦਮ ਬੜਾ ਸੀ, ਬੜੀ ਲਲਕਾਰ ਕੇ ਬੋਲਦੇ ਸੀ। ਸੋ ਉਹੀ ਇੱਕ ਬਿੰਬ ਜਿਹੜਾ ਉਹ ਪ੍ਰਿਯੰਕਾ ਦੇ ਵਿੱਚ ਦਿਸਦਾ। ਹੁਣ ਪ੍ਰਿਯੰਕਾ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬੋਲ ਕੇ, ਲੋਕ ਮੁੱਦੇ ਉਠਾ ਕੇ, ਲੋਕਾਂ ਦੀਆਂ ਗੱਲਾਂ ਕਰਕੇ ਤੇ ਸੱਤਾਧਾਰੀ ਧਿਰ ਦੇ ਨਾਲ ਹੱਥ ਪੰਜਾ ਲੈ ਕੇ ਕਿਸ ਲੈਵਲ ਤੇ ਉੱਭਰਦੇ ਆ, ਪਾਰਲੀਮੈਂਟ ਵਿੱਚ ਉਹਨਾਂ ਦੀ ਪਰਫਾਰਮੈਂਸ ਕੀ ਹੁੰਦੀ ਹੈ, ਇਹ ਭਵਿੱਖ ਤੈਅ ਕਰੇਗਾ ਕਿ ਭਵਿੱਖ ਦੇ ਵਿੱਚ ਕੀ Priyanka Gandhi ਰਾਹੁਲ ਗਾਂਧੀ ਨੂੰ ਰਿਪਲੇਸ ਕਰਕੇ ਇੱਕ ਪ੍ਰਾਈਮ ਮਿਨਿਸਟਰੀਅਲ ਕੈਂਡੀਡੇਟ ਕਾਂਗਰਸ ਦਾ ਭਵਿੱਖ ਦੇ ਵਿੱਚ ਜਦੋਂ 2029 ਦੀਆਂ ਚੋਣਾਂ ਹੋਣਗੀਆਂ ਉਦੋਂ ਤੱਕ ਕੀ ਕਾਂਗਰਸ ਉਹਨੂੰ ਉਭਾਰ ਸਕਦੀ ਹੈ, ਕੀ ਉਹਦੀ ਪਰਸਨੈਲਿਟੀ ਦਾ, ਉਹਦੀ ਸਕਿੱਲ ਦਾ, ਉਹਦੀ ਗੱਲਬਾਤ ਦਾ ਤੇ ਉਹਦਾ ਔਰਤ ਹੋਣ ਦਾ ਫਾਇਦਾ ਕੀ ਕਾਂਗਰਸ ਉਠਾਉਂਦੀ ਹੈ, ਇਹ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੇਗਾ। ਇਸੇ ਤਰ੍ਹਾਂ ਨੰਦੇੜ ਹੈ, ਨਾਲ ਦੀ ਨਾਲ ਨੰਦੇੜ ਦੇ ਵਿੱਚ ਵੀ ਚੋਣ ਜਿਹੜੀ ਆ ਹੋਈ ਆ, ਪਰ ਉੱਥੇ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਆ ਉਹ ਜਿੱਤ ਮਿਲੀ ਆ। ਸੋ ਇਸ ਤਰ੍ਹਾਂ ਥੋੜ੍ਹਾ ਜਿਹਾ ਫਰਕ ਪੈ ਗਿਆ ਕਿ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਉਹ ਹੁਣ ਸੈਂਟਰ ਦੇ ਵਿੱਚ ਲੋਕ ਸਭਾ ਦੇ ਵਿੱਚ 241 ਸੀਟਾਂ ਹੋ ਗਈਆਂ ਤੇ ਕਾਂਗਰਸ ਦੀਆਂ ਆਪਣੀਆਂ ਸੀਟਾਂ ਜਿਹੜੀਆਂ 99 ਸੀ ਉਹ 98 ਹੋ ਗਈਆਂ ਹੁਣ। ਜੀ।
ਸੋ ਹੁਣ ਵੇਖਣਾ ਹੋਵੇਗਾ Priyanka Gandhi ਨੇ ਜਿੱਥੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ ਤੇ ਦੂਜੇ ਪਾਸੇ ਵੇਖਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ Priyanka Gandhi ਨੂੰ ਕੀ ਵੱਡੀ ਜ਼ਿੰਮੇਵਾਰੀ ਮਿਲਦੀ ਹੈ ਤੇ ਕੀ ਉਹ ਕਾਂਗਰਸ ਦੇ ਵਿੱਚ ਰਲ ਕੇ ਲਗਾਤਾਰ ਇੱਕ ਪਾਰਟੀ ਨੂੰ ਅੱਗੇ ਲੈ ਕੇ ਜਾਣਗੇ ਤੇ ਉਹਨਾਂ ਦੇ ਨਾਲ ਕੀ ਮਜ਼ਬੂਤੀ ਮਿਲੇਗੀ ਤੇ ਪਾਰਲੀਮੈਂਟ ਦੇ ਵਿੱਚ ਕੀ ਮੁੱਦੇ ਚੱਕਣਗੇ, ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।